ਹੈ। ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ। ਹਰ ਰੋਜ਼ ਪੰਜਾਬ ਦੇ ਅੰਦਰ ਗੈਂਗਸਟਰਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ। ਪੰਜਾਬ ਨੂੰ ਉਸ ਸਥਾਨ ਤੇ ਲਿਆ ਦਿੱਤਾ ਗਿਆ ਹੈ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ 'ਚ ਬਹੁਤ ਸਮਾਂ ਲੱਗੂ। ਜੋ ਇੱਥੋਂ ਦੀ ਮੌਜੂਦਾ ਸਰਕਾਰ ਆ, ਉਹਨੇ ਦਿੱਲੀ 'ਚ ਵੀ ਇਹੀ ਸਭ ਕੁਝ ਕੀਤਾ। ਇਸੇ ਤਰੀਕੇ 10 ਸਾਲਾਂ 'ਚ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ, ਦਿੱਲੀ ਨੂੰ ਉਜਾੜ ਕੇ ਤੇ ਹੁਣ ਪੰਜਾਬ ਵੱਲ ਨੂੰ ਕੂਚ ਕੀਤੇ ਹੋਏ। ਇਸ ਕਰਕੇ ਪੰਜਾਬ ਚਾਹੁੰਦਾ ਹੈ ਕਿ ਜਿਸ ਤਰੀਕੇ ਬਾਕੀ ਦੇਸ਼ ਆਬਾਦ ਹੋ ਰਿਹਾ, ਤੁਸੀਂ ਦੇਖੋ ਭਾਜਪਾ ਦੀ ਜਿੱਥੇ ਜਿੱਥੇ ਸਰਕਾਰ ਆ, ਉੱਥੇ ਖੁਸ਼ਹਾਲੀ ਤੇ ਆਬਾਦੀ ਆ, ਔਰ ਉੱਥੋਂ ਦੇ ਲੋਕ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰਾਂ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ। ਕਿਉਂ ਕਰ ਕਿ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ 'ਚ ਪਾਰਟੀ ਨੇ ਕੰਮ ਕੀਤਾ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਸਕੇ, ਪੰਜਾਬ ਇਸ ਨਸ਼ਾ ਮੁਕਤ ਹੋ ਸਕੇ, ਪੰਜਾਬ ਗੈਂਗਸਟਰ ਮੁਕਤ ਹੋ ਸਕੇ। ਪੰਜਾਬ ਦੇ ਅੰਦਰ ਕਿਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ, ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਇੱਕ ਪੰਜਾਬ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪੰਜਾਬ ਦੇ ਲੋਕ ਹਤਾਸ਼ ਨੇ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਪੰਜਾਬ ਦੇ ਲੋਕ ਇਸ ਵੇਲੇ ਤਰਾਹੀ ਤਰਾਹੀ 'ਚ ਜੀ ਰਹੇ ਨੇ। ਹੜ੍ਹਾਂ ਦੇ ਅੰਦਰ ਤੁਸੀਂ ਦੇਖਿਆ ਕਿਸ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਹਸਪਤਾਲ 'ਚ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ 4 ਸਾਲ ਤੋਂ ਲੁੱਟ ਰਹੇ ਸੀ, ਉਹ ਦਿੱਲੀ ਵਾਪਸ ਭੱਜ ਗਏ। ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਅੰਦਰ ਨੁਮਾਇੰਦੇ ਦੇ ਰੂਪ 'ਚ ਨੇ। ਜਦੋਂ ਇਹ ਜਿੱਤ ਕੇ ਜਾਣਗੇ ਤੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ। ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜੀ ਆ, ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ। ਜਦੋਂ ਦੀ ਭਾਰਤੀ ਜਨਤਾ ਪਾਰਟੀ ਇਕੱਲਾ ਚੁਣਾਵ ਲੜਨਾ ਸ਼ੁਰੂ ਹੋਈ ਆ, ਕਦਮ ਦਰ ਕਦਮ ਅਸੀਂ ਅੱਗੇ ਵਧੇ ਆ। ਜਿੱਥੇ 12-1200 ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ ਅਸੀਂ 22%, 25% ਵੋਟ ਲੈ ਜਾਣ 'ਚ ਕਾਮਯਾਬ ਹੋਏ। ਔਰ ਐਤਕੀਂ ਸਾਨੂੰ ਯਕੀਨ ਆ ਕਿ ਜਿਸ ਤਰੀਕੇ ਤਰਨਤਾਰਨ ਦੇ ਲੋਕ ਸਾਥ ਦੇ ਰਹੇ ਨੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਤਰਨਤਾਰਨ ਦੀ ਖੁਸ਼ਹਾਲੀ ਵਾਸਤੇ, ਆਬਾਦ ਵਾਸਤੇ, ਇਹ ਜ਼ਰੂਰ ਸਾਡਾ ਹਰਜੀਤ ਸਿੰਘ ਦਾ ਸਾਥ ਦੇਣਗੇ।
ਤੁਸੀਂ ਜ਼ਿਕਰ ਕੀਤਾ।
ਡੀਆਈਜੀ ਹੋਇਆ ਜੀ, ਉਹਨਾਂ ਦੇ 5 ਕਰੋੜ ਮਿਲਿਆ, ਜਦੋਂ 50-50 ਕਰੋੜ ਮਿਲੂ, ਪੰਜ ਮਸ਼ੀਨਾਂ ਗਿਣਨ ਨੂੰ ਲਿਆਂਦੀਆਂ ਪਈਆਂ ਤੇ 100 ਮਸ਼ੀਨਾਂ ਘੱਟ ਪੈ ਜਾਣਗੀਆਂ। ਰੇਤਾਂ ਇਹ ਲੁੱਟ ਕੇ ਖਾ ਗਏ ਨੇ। ਪੰਜਾਬ ਦੇ ਜੋ ਸ਼ਰਾਬ ਦੇ ਕਾਰੋਬਾਰ 'ਚ ਨਾ ਲੁੱਟ ਖਸੁੱਟ ਕੀਤੀ ਆ, ਪੰਜਾਬ ਦੇ ਅੰਦਰ 1 ਲੱਖ ਏਕੜ ਅਜੇ ਤੱਕ ਐਕਵਾਇਰ ਕਰਕੇ ਪੰਜਾਬ ਨੂੰ ਬਿਲਕੁਲ ਕੰਗਲਾ ਕਰਨ ਨੂੰ ਤੁਰ ਪਏ ਸੀਗੇ। ਪੰਜਾਬ ਨੂੰ ਕੇਵਲ ਲੁੱਟਣ ਦੇ ਇਲਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਦੇਖੋ, ਇੱਕ ਆਈਜੀ, ਇੱਕ ਡੀਆਈਜੀ, ਆਈਜੀ ਨਹੀਂ, ਮਾਫ ਕਰਨਾ, ਇੱਕ ਡੀਆਈਜੀ ਦੇ ਘਰੋਂ 5 ਕਰੋੜ ਰੁਪਈਆ, ਕਿੰਨਾ ਕਿਲੋ ਸੋਨਾ, ਕਿੰਨੀਆਂ ਘੜੀਆਂ, ਇੱਕ ਇੱਕ ਇਹੋ ਜਿਹੇ ਇਹਨਾਂ ਨੇ ਕਿੰਨੇ ਲੁਟੇਰੇ ਪੰਜਾਬ 'ਚ ਬਿਠਾ ਰੱਖੇ ਨੇ ਇਹ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖਦੇ ਹੀ ਪਏ ਜੇ। ਔਰ ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਇਹ ਲੋਕਾਂ, ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਜਿਹੜਾ ਕੋਈ 5 ਕਰੋੜ ਮਿਲਿਆ, ਕੋਈ ਆਮ ਆਦਮੀ ਪਾਰਟੀ ਆਪਣੇ ਘਰੋਂ ਨਹੀਂ ਦੇ ਕੇ ਗਈ ਇਸ ਆਈਜੀ ਨੂੰ। ਪੰਜਾਬ ਦੇ ਗਰੀਬ ਲੋਕਾਂ ਤੋਂ ਲੁੱਟਿਆ ਪੈਸਾ ਹੈ ਔਰ ਇਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਲੁਟਾ ਰਹੀ ਹੈ ਪੰਜਾਬ ਨੂੰ, ਖੋਹ ਖੋਹ ਕੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਕੰਮ।
ਤੁਹਾਡੀ ਸਰਕਾਰ ਹੋਣ ਤੇ
ਸਾਡੀ ਤੇ ਬਿਨਾਂ ਆਇਆਂ ਹੀ ਸਰਕਾਰਾਂ ਜਾਂਚ ਕਰਾਈ ਜਾ ਰਹੇ। ਤੁਸੀਂ ਵੇਖਣ ਤੇ ਡੇ ਜੇ ਕਰਪਸ਼ਨ ਨੂੰ ਤੇ ਰੋਕਣ ਦੀ ਫੇਰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ, ਜੇ ਨਾ ਪਾਈਏ ਤੇ ਬਿਲਕੁਲ ਲੁੱਟ ਕੇ ਲੈ ਜਾਣ।
ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ
ਤਰਨ ਤਾਰਨ ਦੀ ਜਿਮਨੀ ਚੋਣ ਦੇ ਬੀਜੇਪੀ ਦੇ ਕਮਲ ਦੇ ਨਿਸ਼ਾਨ ਦੇ ਕੈਂਡੀਡੇਟ ਸੰਧੂ ਸਾਹਿਬ ਦਾ ਫਾਰਮ ਭਰਾਉਣ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਡਾਕਟਰ ਨਰਿੰਦਰ ਸਿੰਘ ਜੀ, ਪਾਰਟੀ ਦੇ ਦਿੱਲੀ ਦੇ ਮੰਤਰੀ, ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਰਹਿਣ ਸਹਿਣ ਹੈਗਾ, ਪੰਜਾਬ ਦੇ ਨਾਲ ਰਿਸ਼ਤੇ ਨੇ। ਮੈਂ ਹੁਣ ਤਾਂ ਮੈਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ। ਸਿਰਸਾ ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਹਰਜੀਤ ਸਿੰਘ ਸੰਧੂ ਜੀ ਦੇ ਫਾਰਮ ਭਰਾਉਣ ਲਈ ਉਹ ਆਏ। ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ 4 ਸਾਲਾਂ ਦੇ ਅੰਦਰ ਨਾਰਾ ਲਾ ਕੇ ਆਏ ਸੀ ਸਿੱਖਿਆ ਕ੍ਰਾਂਤੀ ਦਾ, ਨਾਰਾ ਲਾ ਕੇ ਆਏ ਸੀ ਹੈਲਥ ਕ੍ਰਾਂਤੀ ਦਾ, ਮਿਲੀ ਕੀ ਹੈ? ਲੂਟ ਕ੍ਰਾਂਤੀ। ਉਹਦਾ ਕੱਲ ਜਿੰਦਾ ਜਾਗਦਾ ਉਦਾਹਰਣ ਜਿਹੜਾ ਮਿਲਿਆ। ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ, ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ। ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਅਸੀਂ ਪੈਂਚਰ ਲਾਉਂਦੇ ਸੀ, ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ, ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ? ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ, ਮੈਂ ਦੋ ਵਾਰ ਦਾ ਵਿਧਾਇਕ ਹਾਂ, ਨਵੀਂ ਗੱਡੀ ਨਹੀਂ ਖਰੀਦ ਸਕਦਾ। ਕਿੰਨੀ ਤਨਖਾਹ ਹੈ ਇੱਕ ਐਮਐਲਏ ਦੀ? 83,300 ਰੁਪਇਆ। ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਪੈਂਚਰ ਲਾਉਣ ਵਾਲਿਆਂ ਕੋਲ, ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ? ਇਹਦੇ ਤੋਂ ਨਹੀਂ ਪਤਾ ਲੱਗਦਾ?
ਇਹਦੀ ਜਾਂਚ ਹੋਣੀ ਚਾਹੀਦੀ।
ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ, ਲੂਟ ਕ੍ਰਾਂਤੀ। ਔਰ ਇਹ ਲੂਟ ਕ੍ਰਾਂਤੀ ਲੋਕੀ ਸਾਹਮਣੇ ਦੇਖ ਰਹੇ ਨੇ। ਕੱਲੀ ਲੂਟ ਕ੍ਰਾਂਤੀ ਇਸ ਤਰੀਕੇ ਨਾਲ ਹੀ ਨਹੀਂ ਹੋਈ। ਹੜ੍ਹ ਆਏ, ਉਹਦੇ 'ਚ ਪਤਾ ਲੱਗ ਗਿਆ ਡਿਜ਼ਾਸਟਰ ਫੰਡ ਦਾ ਜਿਹੜਾ ਪੈਸਾ ਮੇਰੇ ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰ ਦੇ, ਗਰੀਬ ਦੇ ਘਰ ਬਣਾਉਣ 'ਚ ਲੱਗਣਾ ਸੀ, ਉਹ 12,500 ਕਰੋੜ ਰੁਪਏ ਖਾ ਗਏ ਤੇ ਲੱਭ ਹੀ ਨਹੀਂ ਰਿਹਾ। ਹੁਣ ਤੇ ਮੋਦੀ ਸਾਹਿਬ ਬੜਾ ਵਧੀਆ ਕਰ ਰਹੇ ਨੇ, ਜੋ ਕੁਝ ਦੇ ਰਹੇ ਨੇ ਨਾ, ਮੰਤਰੀ ਆ ਰਹੇ ਨੇ। 9 ਵਜੇ ਤੁਹਾਨੂੰ ਪਤਾ ਲੱਗਾ ਸ਼ਿਵਰਾਜ ਚੌਹਾਨ ਜੀ ਆਏ। ਇੱਕ ਦਿਨ ਪਹਿਲਾਂ ਭਾਜੀ 9 ਵਜੇ ਰਾਤ ਨੂੰ 36,000 ਘਰਾਂ ਦੀ ਲਿਸਟ ਭੇਜ ਰਹੇ ਨੇ। ਸਵੇਰੇ ਆ ਕੇ ਉਹ ਨਾਲ ਹੀ ਪੈਸਾ 572 ਕਰੋੜ ਤੋਂ ਉੱਪਰ ਪੈਸਾ ਬਣਦਾ, ਉਹ ਨਾਲ ਹੀ ਚਿੱਠੀ ਫੜਾ ਕੇ ਜਾਂਦੇ ਨੇ, ਜਾਓ ਘਰ ਬਣਾਓ, 1,60,000 ਰੁਪਇਆ ਦੇ ਦਿੱਤਾ। ਔਰ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਜਿੱਥੇ ਜਿੱਥੇ ਬਾੜ੍ਹ ਆਈ ਹੈ, ਫ੍ਰੀ ਕਣਕ ਦਾ ਬੀਜ ਦੇਣ ਲਈ 74 ਕਰੋੜ ਰੁਪਇਆ ਆ ਗਿਆ। 3 ਕਰੋੜ ਤੋਂ ਉੱਪਰ ਸਰਸੋਂ ਦੇ ਬੀਜ ਦਾ ਵੀ ਮੁਫਤ ਬੀਜ ਦੇਣ ਲਈ ਆ ਗਿਆ, ਕਿਉਂਕਿ ਇਹਨਾਂ ਤੇ ਹੁਣ ਪੰਜਾਬੀਆਂ ਨੂੰ ਕੋਈ ਵਿਸ਼ਵਾਸ ਨਹੀਂ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਜਿਨ੍ਹਾਂ ਦਾ ਘਰ ਢਹਿਆ ਉਹਨਾਂ ਨੂੰ ਮਿਲਣ, ਕਿਸਾਨ ਨੂੰ ਮਿਲਣ ਆਏ, ਤੇ ਲੋਕਾਂ ਨੇ ਕਿਹਾ, ਭਾਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ, ਕੋਈ ਐਦਾਂ ਦਾ ਤਰੀਕਾ ਲੱਭ ਲਿਓ ਕਿ ਸਿੱਧਾ ਸਾਨੂੰ ਹੀ ਪੈਸਾ ਦੇ ਦਿਓ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇੱਥੇ ਸਵਾਏ ਲੂਟ ਦੇ ਕੁਝ ਨਹੀਂ ਹੋਇਆ। ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰੇ ਦੀ ਮਜ਼ਬੂਤੀ ਦੀ ਗਰੰਟੀ ਅਗਰ ਕੋਈ ਪਾਰਟੀ ਬਣ ਸਕਦੀ ਹੈ, ਪੰਜਾਬ ਨੂੰ ਵਿਕਾਸ ਦੇ ਰਾਹ 'ਚ ਕੋਈ ਲੈ ਕੇ ਜਾ ਸਕਦੀ ਹੈ, ਕਿਆ ਇਹ ਨਸ਼ਾ ਮੁਕਤ ਕਰਨਗੇ? ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਤੇ ਬੀਜੇਪੀ। ਮੈਨੂੰ ਲੱਗਦਾ ਹੈ ਪੰਜਾਬ ਨੂੰ, ਤਰਨ ਤਾਰਨ ਦੇ ਵੋਟਰਾਂ ਨੂੰ ਹਰਜੀਤ ਸਿੰਘ ਸੰਧੂ ਕਮਲ ਦੇ ਨਿਸ਼ਾਨ ਦੇ ਨਾਲ ਖੜੇ ਹੋ ਕੇ ਪੰਜਾਬ ਦੇਸ਼ ਦੇ ਨਾਲ ਵਿਕਾਸ ਕਰੇ। ਹਰਿਆਣਾ ਸਾਡੇ ਚੋਂ ਨਿਕਲਿਆ, ਇੱਥੇ ਤੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਹੁੰਦੀ ਸੀ, ਦਿੱਤੀ ਨਹੀਂ। ਹਰਿਆਣਾ ਤੇ ਸਬਜ਼ੀਆਂ ਦੇ ਵੀ ਐਮਐਸਪੀ ਦੇ ਰਿਹਾ। ਜੇ ਹਰਿਆਣਾ ਕਿਸਾਨ ਦੀ ਐਮਐਸਪੀ ਸਬਜ਼ੀਆਂ ਤੱਕ ਦੇ ਸਕਦਾ ਹੈ, ਇਹ ਚੁਟਕੀਆਂ ਦੀ ਆਵਾਜ਼ ਹੁਣ ਤੱਕ ਸਾਨੂੰ ਆਈ ਨਹੀਂ। ਕਿਸਾਨ ਨੂੰ ਵੀ ਇਹ ਗੱਲ ਸਮਝ ਲੱਗਣੀ ਚਾਹੀਦੀ ਹੈ ਔਰ ਉਹਨਾਂ ਨੂੰ ਲੱਗ ਰਹੀ ਹੈ ਕਿ ਅਗਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨਾਲ ਕੋਈ ਖੜਾ ਹੋ ਸਕਦਾ ਹੈ ਤੇ ਮੋਦੀ ਖੜਾ ਹੋ ਸਕਦਾ ਹੈ, ਕਮਲ ਦਾ ਨਿਸ਼ਾਨ ਖੜਾ ਹੋ ਸਕਦਾ, ਬੀਜੇਪੀ ਖੜੀ ਹੋ ਸਕਦੀ ਹੈ। ਇਸ ਕਰਕੇ ਮੇਰੀ ਅਪੀਲ ਹੈ ਕਿ ਆਓ ਇਸ ਬਦਲਾਵ ਦੀ ਸ਼ੁਰੂਆਤ ਤਰਨ ਤਾਰਨ ਤੋਂ ਕਰੀਏ ਔਰ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਜੀ ਨੂੰ ਕਮਲ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਈਏ।